ਕੀ ਨਾਮ ਹੈ ਵੀਰ ਜੀ?
ਸਰਜੀਤ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮਾਰਜਨ ਸ਼ੇਰ।
ਇਹ ਕੀ ਗੱਲਬਾਤ ਹੋਈ ਹੈ ਸਰ?
ਇਹ ਜੇ ਅਸੀਂ ਆਏ ਸਾਈਡ ਤੇ ਚੱਲੇ ਸੀ ਤੇ ਪਿੱਛੋਂ ਘੋੜੇ ਨੇ ਸਾਈਡ ਮਾਰੀ ਇੱਕ ਮੋਟਰਸਾਈਕਲ ਨੂੰ, ਦੂਜਾ ਮੋਟਰਸਾਈਕਲ ਵਿੱਚ ਵੱਜਾ ਸਾਡੇ ਤੇ ਉਹ ਡਿੱਗ ਪਏ ਇੱਕ ਸਾਈਡ ਤੇ।
ਅੱਛਾ, ਜਾ ਕਿਹੜੇ ਸਾਈਡ ਰਹੇ ਸੀ
ਇਹ ਬਸ Jalalabad ਜਾ ਰਹੇ ਸੀ।
ਤੇ ਇਹ ਲਗਭਗ ਕਿੰਨੇ ਜਣੇ ਸੀਗੇ?
ਅਸੀਂ ਦੋ ਜਣੇ ਮੋਟਰਸਾਈਕਲ ਇੱਕ ਤੇ ਹੈਗੇ ਸੀ, ਇਹ ਇਕੱਲਾ ਮੋਟਰਸਾਈਕਲ ਤੇ ਹੈਗਾ ਸੀ ਸਰਪੰਚ ਸਾਹਿਬ। ਇਹਨੂੰ ਸਾਈਡ ਵੱਜੀ ਤਾਂ ਸਾਨੂੰ ਵੀ ਵੱਜਾ ਜਾ ਕੇ, ਅਸੀਂ ਉਸ ਸਾਈਡ ਟਾਇਰ ਡਿੱਗ ਪਏ ਦੋਵੇਂ, ਉਹਦਾ ਸਿਰ ਥੱਲੇ ਫਿਰ ਆ ਗਏ ਤੁਸੀਂ।
ਜੇ ਗੱਲ ਕਰ ਲਈ, ਡਰਾਈਵਰ ਨੂੰ ਮੌਕੇ ਤੇ ਅਰੈਸਟ ਹੋ ਗਿਆ ਜਾਂ?
ਹਾਂ, ਉਹਨੇ ਆਗਾ ਫਿਰ ਠਾਲ ਤੀ ਵੀ ਥੱਲੇ ਹੀ ਆ ਗਿਆ ਨਾ, ਗੁਰਸੀਂਤਾ ਵੀ ਆਈ ਥੱਲੇ ਤਿੰਨ ਚਾਰ ਕਰਵਾ ਬਾਅਦ।
ਹੁਣ ਮੰਗ ਕਿਸ ਪ੍ਰਕਾਰ ਦੀ ਪ੍ਰਸ਼ਾਸਨ ਕੋਲ?
ਹੁਣ ਮੰਗ ਕਰਨੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਏ, ਪਰਚਾ ਕੀਤਾ ਜਾਏ ਉਹਨਾਂ ਤੇ।
ਨਹੀਂ, ਗੱਡੀਆਂ ਵਾਲੇ ਦਏ ਤੇ ਵੀ ਮੱਠੀਆਂ ਚਲਾਈਆਂ ਕਰਨ, ਕਿਉਂ ਵੀ ਗੱਡੀਆਂ ਤੇਜ਼ ਚਲਾਉਂਦੇ ਨੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰੇ, ਅਸੀਂ ਹੁਣ ਕੀ ਕਹਿਣਾ ਹੈ ਵੀ ਸਾਡਾ ਬੰਦਾ ਮਰ ਗਿਆ ਹੈ ਮੌਕੇ ਤੇ। ਗੱਡੀਆਂ ਵਾਲਿਆਂ ਨੂੰ ਚਾਹੀਦਾ ਵੀ ਸੰਗਤ ਨੂੰ ਬਚਾਉਣਾ ਤੇ ਸਾਈਡ ਵੇਖ ਤੇ ਗੱਡੀ ਚਲਾਉਣੀ ਚਾਹੀਦੀ ਹੈ। ਹੈਂ, ਮਾੜਾ ਜਿਹਾ ਰੋਡ ਤੇ ਜਾਣਾ ਤੇ ਸਾਈਡ ਤੇ ਗੱਡੀ ਵਾਲਾ ਚਲਾਵੇ ਵੇਖ ਕੇ।
ਰੋਡ ਤੇ ਜਾਣਾ ਤਾਂ ਹਿਸਾਬ ਨਾਲ ਚੱਲਣਾ ਚਾਹੀਦਾ।
ਇੰਨਾ ਨਾ ਨੁਕਸਾਨ ਗੱਡੀਆਂ ਵਾਲੇ ਕਰਨ ਤਾਂ ਬੜੀ ਮਿਹਰਬਾਨੀ ਇਹਨਾਂ ਦੀ।
ਹੁਣ ਸਰਪੰਚ ਪਿੰਡ ਦੇ ਡੈਥ ਹੋ ਗਈ ਹੈ।
ਹੈਂ, ਸਾਨੂੰ ਤੇ ਹੁਣ ਸਾਡਾ ਸਰਪੰਚ ਐਡਾ ਚਲਾ ਗਿਆ, ਸਾਨੂੰ ਤਾਂ ਇਨਸਾਫ ਚਾਹੀਦਾ।
ਇਹ ਸਰਪੰਚ ਨੂੰ ਸੱਟਾਂ ਲੱਗ ਗਈਆਂ ਨੇ।
ਕੀ ਨਾਮ ਹੈ ਜੀ?
ਗੁਲਸ਼ਨ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਮੁਹਾਰ ਜਮਸ਼ੇਰ ਦੇ।
ਇਹ ਜਿਹਦੀ ਡੈਥ ਹੋਈ ਹੈ, ਕਿੱਥੋਂ ਦੇ ਰਹਿਣ ਵਾਲੇ?
ਇਹ ਪਿੰਡ ਮੁਹਾਰ ਜਮਸ਼ੇਰ ਦੇ ਹੈਗੇ ਆ।
ਕੀ ਗੱਲਬਾਤ ਹੋਈ ਹੈ?
ਇਹ ਸਵੇਰੇ ਘਰੋਂ ਚੱਲੇ ਸੀ, Jalalabad ਜਾ ਰਹੇ ਸੀ ਤੇ ਰਸਤੇ ਵਿੱਚ ਇੱਕ ਟਰਾਲੇ ਨੇ ਪਿੱਛੋਂ ਫੇਟ ਮਾਰੀ ਹੈ, ਉਹਦੇ ਥੱਲੇ ਆਣ ਕਰਕੇ ਇਹਦੀ ਮੌਤ ਹੋ ਗਈ ਮੌਕੇ ਤੇ।
ਹੂੰ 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 ਹੂੰ
ਸਾਨੂੰ ਫੋਨ ਤੇ ਪਤਾ ਲੱਗਿਆ ਵੀ ਇਸ ਤਰ੍ਹਾਂ ਹਰਬੰਸ ਸਿੰਘ ਦੀ ਮੌਤ ਹੋ ਚੁੱਕੀ ਹੈ।
ਹੂੰ।
ਉਹ ਤੋਂ ਬਾਅਦ ਫਿਰ ਮੌਕੇ ਤੇ ਇਹਨਾਂ ਦੇ ਘਰ ਪਰਿਵਾਰ ਨੂੰ ਸੂਚਨਾ ਮਿਲੀ, ਫਿਰ ਉੱਥੇ ਜਾ ਕੇ ਪਹੁੰਚੇ ਨੇ, ਉੱਥੋਂ ਹੁਣ ਇੱਥੇ ਲੈ ਕੇ ਆਏ ਨੇ। ਬਾਕੀ ਉਸ ਡਰਾਈਵਰ ਦੇ ਗਲਤੀ ਹੋਣ ਕਾਰਨ ਹਾਦਸਾ ਹੋਇਆ ਹੈ।
ਓਏ, ਅੱਜ ਮੈਨੂੰ ਕੋਈ ਗਰਮੀ ਨਹੀਂ, ਕੋਈ
ਸਾਨੂੰ ਤਾਂ ਇਹ ਚਾਹੀਦਾ ਹੈ ਵੀ ਉਹ ਡਰਾਈਵਰ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਗੱਲ ਕਰ ਲਈਏ, ਪ੍ਰਸ਼ਾਸਨ ਕੋਲੋਂ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਕਹਿੰਦੇ ਆ ਵੀ ਉਸ ਡਰਾਈਵਰ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਤੁਹਾਡਾ ਨਾਮ?
ਮੇਰਾ ਨਾਮ ਨਾਸ਼ ਕੌਰ।
ਹਾਂ, ਤੁਹਾਡੇ ਕੀ ਲੱਗਦੇ ਸੀ ਜਿਹਨਾਂ ਡੈਥ ਹੋਈ ਹੈ?
ਇਹ ਸਾਡਾ ਵੱਡਾ ਵੀਰ ਦਾ ਜਵਾਈ ਏ ਸਾਡਾ।
ਅੱਛਾ,
ਸਾਡਾ ਭਤੀਜੀ ਦੇ ਘਰ ਵਾਲਾ ਏ।
ਅੱਛਾ, ਇਹ ਗੱਲਬਾਤ ਕੀ ਹੋਈ ਹੈ, ਕਿਸ ਤਰ੍ਹਾਂ ਦਾ ਐਕਸੀਡੈਂਟ ਹੋਇਆ?
ਨਾ ਵੀਰੇ, ਸਾਨੂੰ ਨਹੀਂ ਪਤਾ ਪਿਆ ਲੱਗਦਾ, ਆਂਦੇ ਘੋੜਾ ਵੱਜਾ ਏ, ਘੋੜਾ ਵੱਜਾ ਉੱਥੇ, ਮਗਰੋਂ ਹੀ ਚੜ ਗਏ ਉੱਤੇ ਇਹਦੇ ਜਾਂਦੇ ਦੇ। ਇਹ ਮੋਟਰਸਾਈਕਲ ਤੇ ਜਾਂਦਾ ਪਿਆ ਸੀ ਤੇ ਮਗਰੋਂ ਜਾਂਦਾ ਪਿਆ, ਘੋੜਾ ਉੱਤੇ ਚੜ ਗਿਆ।